ACP India ਪ੍ਰਣਾਮ। ਮੈਂ ਵਿਕਾਸ ਵਰਮਾ, ਮੇਰੇ ਨਾਲ ਮੇਰੇ ਸਹਿਯੋਗੀ ਸੋਹਣ ਲਾਲ। ਸਾਡੇ ਮਹਿਮਾਨ ਪ੍ਰੋਗਰਾਮ ਵਿੱਚ ਅੱਜ ਸ਼ਾਮਲ ਹਨ ਸਾਡੇ ਨਾਲ ਅਸ਼ੋਕ ਭੰਡਾਰੀ ਜੀ, ਜੋ ਕਿ ਬਹੁਤ ਵਧੀਆ ਇਨਸਾਨ ਹਨ ਧੂਰੀ ਸ਼ਹਿਰ ਦੇ ਅਤੇ ਸਮਾਜ ਸੇਵਾ ਦੇ ਕੰਮਾਂ ਵਿੱਚ ਬਹੁਤ ਮੋਹਰੀ ਰਹਿੰਦੇ ਹਨ ਅਤੇ ਵਾਤਾਵਰਣ ਪ੍ਰੇਮੀ ਹਨ। ਮੁਲਾਕਾਤ ਕਰਦੇ ਹਾਂ ਉਹਨਾਂ ਨਾਲ, ਅਸ਼ੋਕ ਭੰਡਾਰੀ ਜੀ ਨਾਲ। ਅਸ਼ੋਕ ਭੰਡਾਰੀ ਜੀ, ਤੁਹਾਡਾ ਸਾਡੇ ਚੈਨਲ ਤੇ ACP India Dhuri ਤੇ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ।
ਮੈਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਤੇ ਨਮਸਕਾਰ ਸਾਰੇ ਸਰੋਤਿਆਂ ਨੂੰ, ACP channel ਦਾ ਬਹੁਤ ਬਹੁਤ ਧੰਨਵਾਦੀ। ਮੈਂ ਸਭ ਤੋਂ ਪਹਿਲਾਂ ਆਪਣੇ ਬਾਰੇ ਇਹ ਕਹਿਣਾ ਕਿ ਅਸ਼ੋਕ ਭੰਡਾਰੀ ਧੂਰੀ, ਮੈਂ ਵਪਾਰ ਮੰਡਲ ਦੇ ਵਿੱਚ ਜਨਰਲ ਸਕੱਤਰ ਤੇ ਰਿਟੇਲ ਕਰਿਆਨਾ ਐਸੋਸੀਏਸ਼ਨ ਪੰਜਾਬ ਤੇ ਧੂਰੀ ਜਨਰਲ ਸਕੱਤਰ ਤੇ ਪੰਜਾਬੀ ਸਾਹਿਤ ਸਭਾ ਤੇ ਸਾਹਿਤ ਸਭਾ ਧੂਰੀ ਦੇ ਵਿੱਚ ਮੈਂ ਇਸ ਟਾਈਮ ਕੰਮ ਕਰ ਰਿਹਾ ਹਾਂ ਤੇ ਇੱਕ ਰਾਮਬਾਗ ਸੁਸਾਇਟੀ ਦਾ ਵੀ ਮੈਂ ਮੈਂਬਰ ਹਾਂ। ਅੱਜ ਮੈਨੂੰ ਮੌਕਾ ਮਿਲਿਆ ਤੁਹਾਡੇ ਨਾਲ ਰੂਬਰੂ ਹੋਣ ਦਾ, ਬੜੀ ਖੁਸ਼ੀ ਮਿਲੀ ਹੈ ਤੇ ਬੜਾ ਦਿਲ ਪ੍ਰਸੰਨ ਹੋਇਆ ਕਿ ਤੁਸੀਂ ਮੈਨੂੰ ਇਹ ਮਾਣ ਤੇ ਸਨਮਾਨ ਜਿਹੜਾ ਬਖਸ਼ਿਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਸ ਟਾਈਮ ਜਿਹੜਾ ਸਾਡਾ ਇਨਵਾਇਰਮੈਂਟ ਹੈ, ਇਸ ਨੂੰ ਸਾਨੂੰ ਬਚਾਉਣਾ ਬਹੁਤ ਜ਼ਰੂਰੀ ਹੈ। बेटी और वन सबसे बड़ा धन, ਇਹ ਉਹ ਧਨ ਹੈ ਜਿਸ ਦੀ ਸਾਡੇ ਆਉਣ ਵਾਲੇ ਪੀੜ੍ਹੀਆਂ ਨੂੰ ਵੀ ਬਹੁਤ ਜ਼ਰੂਰਤ ਹੈ, ਸਾਡੇ ਸਮਾਜ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਵੀ ਬਹੁਤ ਜ਼ਰੂਰਤ ਹੈ। ਕਿਉਂਕਿ ਜਦ ਤੱਕ ਅਸੀਂ, ਮੈਂ ਕੀ ਕਹਿਣਾ ਹੁੰਦਾ ਹੈ ਕਿ save tree, air free, save water, save life, save daughter, save wife। ਜਦ ਤੱਕ ਤੁਸੀਂ ਇਹਨਾਂ ਚੀਜ਼ਾਂ ਦੇ ਉੱਪਰ ਕੰਮ ਨਹੀਂ ਕਰਦੇ, ਤਦ ਤੱਕ ਤੁਸੀਂ ਧਰਤੀ ਨੂੰ ਨਹੀਂ ਬਚਾ ਸਕਦੇ। ਇਸ ਟਾਈਮ ਜਿਹੜਾ ਇਨਵਾਇਰਮੈਂਟ ਦੇ ਵਿੱਚ ਪ੍ਰਦੂਸ਼ਣ ਫੈਲ ਰਿਹਾ ਹੈ, ਇਹ ਸਾਡੇ ਲਈ ਬਹੁਤ ਵੱਡੀ ਨੁਕਸਾਨਦਾਇਕ ਗੱਲ ਹੈ, ਕਿਉਂਕਿ ਸਾਡਾ ਜਿਹੜਾ ਵਾਤਾਵਰਣ ਹੈ, ਇਹ ਬਹੁਤ ਚੀਜ਼ਾਂ ਦੇ ਵਿੱਚੋਂ ਪ੍ਰਦੂਸ਼ਣ ਹੋ ਚੁੱਕਿਆ ਹੈ। ਸਾਨੂੰ ਜ਼ਰੂਰਤ ਹੈ ਇਸ ਨੂੰ ਸਮਝਣ ਦੀ ਕਿ ਪ੍ਰਦੂਸ਼ਣ ਕਿਉਂ ਹੋਇਆ, ਸਾਡਾ ਸਮਾਜਿਕ ਤੌਰ ਤੇ ਰਹਿਣ ਦਾ ਜਿਹੜਾ ਸਟਾਈਲ ਹੈ, ਕਿਉਂ ਬਦਲਿਆ। ਅੱਜ ਤੋਂ ਕਈ ਸਾਲ ਪਹਿਲਾਂ ਜੰਗਲਾਂ ਦਾ ਇਨਸਾਨ ਦੇ ਨਾਲ ਕੀ ਨਾਤਾ ਸੀ, ਕਿਉਂਕਿ ਜੰਗਲ ਇਨਸਾਨ ਨੂੰ ਫਲ ਫਰੂਟ ਦਿੰਦੇ ਸੀ, ਛਾਂ ਦਿੰਦੇ ਸੀ, ਇਨਸਾਨ ਕਿੰਨਾ ਸੁੱਖ ਸ਼ਾਂਤੀ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਸੀ। ਇਹ ਸਾਡਾ ਅੱਜ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜੰਗਲ ਸਾਡੀ ਖੁਰਾਕ ਸਨ। ਚਾਹੇ ਜਿਹੜਾ ਜੰਗਲ ਫਲ ਫਰੂਟ ਦਿੰਦਾ ਸੀ, ਨਾਲ ਦੇ ਨਾਲ ਲੱਕੜ ਵੀ ਦਿੰਦਾ ਸੀ, ਜਿਸ ਦੇ ਨਾਲ ਅਸੀਂ ਆਪਣਾ ਘਰ ਬਣਾ ਕੇ ਰਹਿਣ ਲੱਗੇ। ਫਿਰ ਉਸ ਤੋਂ ਬਾਅਦ ਜਦੋਂ ਵਿਕਾਸ ਹੋਇਆ ਸਾਡੇ ਸਮਾਜ ਦੇ ਵਿੱਚ, ਸਾਡੀ ਸ੍ਰਿਸ਼ਟੀ ਦਾ ਹੌਲੀ ਹੌਲੀ ਸਾਡੀ ਆਬਾਦੀ ਵੱਧਦੀ ਗਈ। ਆਬਾਦੀ ਤੇ ਕੰਟਰੋਲ ਸਰਕਾਰਾਂ ਦਾ ਹੋਣਾ ਚਾਹੀਦਾ ਸੀ, ਜਿਹੜਾ ਕਿ ਨਹੀਂ ਹੋ ਸਕਿਆ।
ਜਿਹੜਾ ਕਿ ਉਹ ਜਿਸ ਦਾ ਖਮਿਆਜਾ ਆਪਾਂ ਨੂੰ ਹੁਣ ਭੁਗਤਣਾ ਪੈ ਰਿਹਾ।
ਭੁਗਤਣਾ ਪੈ ਰਿਹਾ। ਬਿਲਕੁਲ ਤੁਸੀਂ ਵਰਮਾ ਜੀ ਸਹੀ ਗੱਲ ਕਹੀ ਹੈ ਕਿ ਇਸ ਦਾ ਖਮਿਆਜਾ ਸਰਕਾਰਾਂ ਨੇ ਚਾਹੇ ਨਸਬੰਦੀ ਦਾ ਇੱਕ ਫੰਡਾਮੈਂਟਲ ਆਇਆ ਸੀ ਕਿ ਛੋਟਾ ਪਰਿਵਾਰ ਸੁਖੀ ਪਰਿਵਾਰ, ਦੋ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ। ਸੁਖੀ ਪਰਿਵਾਰ ਉਹ ਹੁੰਦਾ ਸੀ ਵੀ ਜਿਹਦੇ ਪਰਿਵਾਰ, ਪਰ ਸਰਕਾਰਾਂ ਨੇ ਪਤਾ ਨਹੀਂ ਤਾਂ ਸਰਕਾਰਾਂ ਦੀ ਕਮਜ਼ੋਰੀ ਰਹਿ ਗਈ ਵੋਟ ਬੈਂਕ ਦੀ, ਜਾਂ ਅਸੀਂ ਸਾਡੇ ਸਮਾਜ ਦੇ ਵਿੱਚ ਉਹਨਾਂ ਅਨਪੜ੍ਹ ਬੰਦਿਆਂ ਨੂੰ ਨਹੀਂ ਜਾਗਰਤ ਕਰ ਸਕੇ, ਜਿਨ੍ਹਾਂ ਦੇ ਕਰਕੇ ਅੱਜ ਸਾਨੂੰ ਖਮਿਆਜਾ ਭੁਗਤਣਾ ਪੈ ਰਿਹਾ ਹੈ। ਅਸੀਂ ਚਾਹੁੰਦੇ ਸੀ ਵੀ ਸਾਡਾ ਜਿਹੜਾ ਸਮਾਜਿਕ ਢਾਂਚਾ ਡਿਵੈਲਪ ਹੋ ਸਕੇ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜੇ 10 ਬੱਚੇ ਖਾਣ ਵਾਲੇ ਹੁੰਦੇ ਆ, ਰੁਪਈਆ 100 ਕਮਾਉਣ ਵਾਲਾ ਬੰਦਾ ਹੁੰਦਾ ਹੈ, ਤਾਂ ਉਹ ਕਿਸੇ ਵੀ ਢੰਗ ਦੇ ਨਾਲ ਆਪਣੇ ਆਪ ਨੂੰ ਨਹੀਂ ਬਚਾ ਸਕਦਾ। ਅਸੀਂ
ਉਹਦੇ ਉੱਤੇ, ਤੁਹਾਡੀ ਗੱਲ ਵਿੱਚ ਆ ਜੀ ਭੰਡਾਰੀ ਸਾਹਿਬ, ਉਹਦੇ ਉੱਤੇ ਜ਼ਿੰਮੇਵਾਰੀਆਂ ਹੀ ਇੰਨੀਆਂ ਪੈ ਜਾਂਦੀਆਂ ਨੇ ਕਿ ਉਹਨੂੰ ਇਸ ਜ਼ਿੰਮੇਵਾਰੀਆਂ ਚੋਂ ਨਿਕਲਣ ਲਈ ਤੇ ਉਹ ਪੈਸਾ ਕਮਾਉਣ ਲਈ ਬਹੁਤ ਐਫਰਟਸ ਕਰਨੇ ਪੈਂਦੇ ਨੇ।
ਬਿਲਕੁਲ, ਇਹ ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਉਸ ਤੇ ਜਿਹੜਾ ਵਜਨ ਪੈ ਜਾਂਦਾ ਹੈ, ਉਸ ਨੂੰ ਇਸ ਤੇ ਭਾਰ ਇੰਨਾ ਰਾਹਤ ਲੱਗਣ ਲੱਗ ਜਾਂਦਾ ਹੈ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਸਮਾਜਿਕ ਤੌਰ ਤੇ ਜਦ ਤੱਕ ਅਸੀਂ ਆਪਣੇ ਆਪ ਨੂੰ ਜਾਗਰਤ ਨਹੀਂ ਕਰਦੇ, ਅਸੀਂ ਬੱਚਿਆਂ ਨੂੰ ਪੜ੍ਹਾਈਏ, ਅਸੀਂ ਉਹਨਾਂ ਨੂੰ ਸਿੱਖਿਆ ਦਾ ਜਿਹੜਾ ਮਾਧਿਅਮ ਹੈ ਇਸ ਤਰੀਕੇ ਨਾਲ ਦਈਏ ਸਕੂਲਾਂ ਕਾਲਜਾਂ ਦੇ ਵਿੱਚ, ਕਿਉਂਕਿ ਜਦ ਤੱਕ ਦੇਖੋ ਸਰਕਾਰ ਕਾਨੂੰਨ ਬਣਾਉਂਦੀ ਹੈ, ਕਾਨੂੰਨ ਨੂੰ ਲਾਗੂ ਕਰਨਾ ਵੀ ਸਰਕਾਰ ਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਜਦ ਤੱਕ ਅਸੀਂ ਐਕਸ਼ਨ ਨਹੀਂ ਲੈਂਦੇ। ਹੁਣ ਮੈਂ ਜਿਵੇਂ ਐਗਜ਼ਾਮਪਲ ਦਿੰਦਾ ਹੁੰਦਾ ਕਿ ਚੰਡੀਗੜ੍ਹ ਦੇ ਵਿੱਚ ਕਿਉਂ ਜਾ ਕੇ ਦੋ ਤਿੰਨ ਦੇ ਬੰਦੇ ਦੋ ਕਿਉਂ ਹੋ ਜਾਂਦੇ ਨੇ? ਜਿਹੜੇ ਬੰਦੇ ਨੇ ਹੈਲਮਟ ਨਹੀਂ ਲਾਇਆ ਹੁੰਦਾ, ਉਹ ਹੈਲਮਟ ਕਿਉਂ ਹੋ ਜਾਂਦਾ? ਕਿਉਂਕਿ ਉੱਥੇ ਕਾਨੂੰਨ ਦੀ ਸਖਤੀ ਹੈ। ਜਿਹੜੀ ਸਪੀਡ 120 ਦੀ ਹੈ, ਉਹ 60 ਦੀ ਕਿਉਂ ਹੋ ਜਾਂਦੀ ਹੈ? ਕਿਉਂਕਿ ਉੱਥੇ ਕਾਨੂੰਨ ਨੂੰ ਜਦ ਤੱਕ ਸਰਕਾਰਾਂ ਨਹੀਂ ਲਾਗੂ ਕਰਦੀਆਂ। ਹੁਣ ਦੇਖੋ, ਅਸੀਂ ਕਹਿੰਦੇ ਆ ਕਿ ਐਨਵਾਇਰਮੈਂਟ ਹੈ ਸਾਡਾ ਕਿਉਂ ਦੂਸ਼ਿਤ ਹੋਇਆ? ਇੰਡਸਟਰੀ ਵਧੀ, ਕੈਮੀਕਲ ਦੇ ਨਾਲ ਪ੍ਰੋਡਕਟ ਬਣਨ ਲੱਗੇ, ਤੇ ਜੇ ਕੈਮੀਕਲ ਦੀ ਇੰਡਸਟਰੀ ਲੱਗਦੀ ਸੀ ਤਾਂ ਜਿਹੜਾ ਉਹਦਾ ਪਾਣੀ ਸੀ ਨਹਿਰਾਂ ਦੇ ਵਿੱਚ, ਜੰਗਲਾਂ ਨੂੰ ਕੱਟਿਆ ਗਿਆ, ਉਹਨਾਂ ਦੇ ਨਾਲ ਨਾਲ ਅਸੀਂ ਦਰਖਤ ਨਹੀਂ ਲਾਏ, ਕਿਉਂਕਿ ਦਰਖਤ ਲਾਉਣੇ ਨਾਲ ਜ਼ਰੂਰੀ ਹੈ। ਮੈਂ ਇੱਥੇ ਕੀ ਕਹਿਣਾ ਹੁੰਦਾ ਹੈ ਕਿ ਸਰਕਾਰ ਨੂੰ ਇੱਕ ਫਰਮਾਨ ਜਾਰੀ ਕਰਨਾ ਚਾਹੀਦਾ ਹੈ ਕਿ ਹਰ ਸਟੂਡੈਂਟ ਦੋ ਦਰਖਤ ਇੱਕ ਮਹੀਨੇ ਦੇ ਵਿੱਚ ਲਾਵੇ ਤੇ ਉਸ ਦੀ ਰੱਖਿਆ ਕਰੇ। ਸਾਨੂੰ ਜਿਹੜੀ ਈਕੋ ਸਿਸਟਮ ਚੱਲਿਆ ਹੋਇਆ ਹੈ, ਇਹ ਸੰਯੁਕਤ ਸਰਕਾਰ ਮਤਲਬ ਸਾਡੀ ਜਿਹੜੀ ਫੋਰਨ ਦੀ ਹੈ, ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਵਾਤਾਵਰਣ ਬਚਾਉਣਾ ਜ਼ਰੂਰੀ ਹੈ। ਸੂਰਜ ਦੀ ਗਰਮੀ ਤਾਂ ਬੈਲੈਂਸ ਹੋਊਗੀ ਜੇ ਸਾਡੇ ਕੋਲ ਦਰਖਤ ਹੋਣਗੇ। ਤੇ ਜਿਹੜੇ ਹੜ੍ਹ ਇਸ ਟਾਈਮ ਆਉਂਦੇ ਨੇ, ਤੁਸੀਂ ਦੇਖੋ ਇਸ ਟਾਈਮ ਪਹਾੜਾਂ ਦੇ ਵਿੱਚ ਜਾਓ, ਕਿਸ ਤਰੀਕੇ ਦੇ ਨਾਲ ਪਹਾੜਾਂ ਦੇ ਪਹਾੜ ਰੁੜ ਰਹੇ ਨੇਗੇ। ਕਈ ਵਾਰ ਅਸੀਂ ਜਿਹੜੀਆਂ ਸੜਕਾਂ ਬਣਾਈਆਂ ਨੇ, ਉੱਥੇ ਵੀ ਅਚਾਨਕ ਘਟਨਾ ਹੋ ਜਾਂਦੀ ਹੈ, ਸਿਰਫ ਇਸ ਕਰਕੇ ਕਿਉਂਕਿ ਦਰਖਤ ਵੱਢੀ ਜਾਂਦਾ ਇਨਸਾਨ। ਇਨਸਾਨ ਸੋਚਣੋਂ ਬੰਦ ਕਰ ਚੁੱਕਿਆ ਇਸ ਟਾਈਮ।
ਦਰਖਤ ਖਤਮ ਹੁੰਦੇ ਜਾ ਰਹੇ ਨੇ, ਨਵੇਂ ਲੱਗ ਨਹੀਂ ਰਹੇ, ਉਹਨਾਂ ਦੀ ਆਮਦਨ ਘਟ ਰਹੀ ਆ, ਇਨਪੁਟ ਆਊਟਪੁੱਟ ਦੇ ਵਿੱਚ ਫਰਕ ਪੈ ਗਿਆ, ਜਿਸ ਕਾਰਨ ਇਹ ਬਹੁਤ ਜੰਗੀ ਪੱਧਰ ਤੇ ਆਪਾਂ ਨੂੰ ਹਰ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਵਰਮਾ ਜੀ, ਇਹ ਤੁਸੀਂ ਗੱਲ ਬਿਲਕੁਲ ਵਾਜਬ ਕਹੀ ਹੈ ਕਿ ਸਰਕਾਰ ਨੂੰ ਇਹਦੇ ਵਿੱਚ ਦੋ ਸੰਸਥਾਵਾਂ ਜਿਹੜੀਆਂ ਕੰਮ ਕਰ ਸਕਦੀਆਂ ਨੇ। ਇੱਕ ਤਾਂ ਸਰਕਾਰ ਦੀ ਐਡਮਿਨਿਸਟ੍ਰੇਸ਼ਨ, ਉਹ ਸਕੂਲਾਂ ਕਾਲਜਾਂ ਦੇ ਵਿੱਚ ਮੋਟੀਵੇਟ ਕਰੇ, ਉਹਨਾਂ ਬੱਚਿਆਂ ਦੇ ਉੱਪਰ ਲਾਗੂ ਕਰੇ ਕਿ ਅਸੀਂ ਸਕੂਲਾਂ ਦੇ ਵਿੱਚ ਇੱਕ ਕੈਂਪ ਹਰ ਮਹੀਨੇ ਲਾਇਆ ਜਾਵੇ, ਜਿੱਥੇ ਕਿ ਬੱਚਿਆਂ ਨੂੰ ਪਲਾਂਟੇਸ਼ਨ ਬਾਰੇ ਦਿੱਤਾ ਜਾਵੇ ਜਾਣਕਾਰੀ ਤੇ ਬੱਚਿਆਂ ਨੂੰ ਇਹ ਸਿਖਾਇਆ ਜਾਵੇ ਕਿ ਕਿਹੜਾ ਕੂੜਾ ਕਰਕਟ ਅਸੀਂ ਬਾਹਰ ਸੁੱਟਦੇ ਹਾਂ, ਨਾਲੀਆਂ ਦੇ ਵਿੱਚ ਤੇ ਤਲਾਬਾਂ ਦੇ ਵਿੱਚ ਜਾਂ ਸੂਇਆਂ ਦੇ ਵਿੱਚ ਸੁੱਟਦੇ ਹਾਂ, ਇਹਨੂੰ ਆਪਣੇ ਡਸਟਬਿਨ ਦੇ ਵਿੱਚ ਪਾਉਣਾ ਸਿਖਾਉਣਾ ਚਾਹੀਦਾ ਹੈ।
ਪਰ ਦੇਖਿਆ ਜਾਵੇ ਸਰਕਾਰ ਇਹ ਵੀ ਕਹਿੰਦੀ ਹੈ ਕਿ ਅਸੀਂ ਬਹੁਤ ਦੱਸ ਰਹੇ ਹਾਂ, ਸਮਝਾ ਰਹੇ ਹਾਂ, ਜਾਣਕਾਰੀ ਦਿੰਦੇ ਹਾਂ ਹਰ ਚੀਜ਼ ਦੀ, ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਉਹ ਉਸ ਲੈਵਲ ਤੱਕ ਹੀ ਜਾਂ ਉਸ ਦਾਇਰੇ ਤੱਕ ਹੀ ਸੀਮਿਤ ਹੋ ਜਾਂਦਾ ਜਿੱਥੇ ਕਿ ਉਹਨਾਂ ਦਾ ਆਪਦਾ ਹੀ ਦਾਇਰਾ ਹੈਗਾ? ਬਾਹਰ ਦਾਇਰੇ ਤੋਂ ਉਹ ਚੀਜ਼ਾਂ ਨਹੀਂ ਨਿਕਲ ਕੇ ਆਉਂਦੀਆਂ, ਜਾਂ ਉਹ ਸਮਝਾ ਨਹੀਂ ਪਾਉਂਦੇ, ਜਾਂ ਸਮਝਾਉਂਦੇ ਨਹੀਂ ਹੈਗੇ, ਜਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ?
ਦੇਖੋ, ਸਮਝਾਉਣਾ ਸਰਕਾਰ ਨੂੰ ਇੱਕ ਚੀਜ਼ ਹੈ, ਜਦੋਂ ਵੋਟਾਂ ਵੇਲੇ ਅਸੀਂ ਵਾਅਦੇ ਕਰਦੇ ਹਾਂ ਲੋਕਾਂ ਨਾਲ ਕਿ ਅਸੀਂ ਤੁਹਾਡਾ ਨਾਲੀਆਂ ਦਾ ਪਾਣੀ ਸਾਫ਼ ਸੁਥਰਾ ਕਰਕੇ ਦਵਾਂਗੇ, ਵੀ ਉਸ ਦਾ ਪ੍ਰਬੰਧ ਕਰਾਂਗੇ, ਜਿਹੜਾ ਤੁਹਾਡੇ ਪਾਣੀ ਘਰੇ ਆਉਂਦਾ ਹੈ, ਉਹ ਪ੍ਰਦੂਸ਼ਿਤ ਨਹੀਂ ਹੋਊਗਾ, ਅਸੀਂ ਸਾਫ਼ ਪਾਣੀ ਤੁਹਾਨੂੰ ਮੁਹੱਈਆ ਕੀਤਾ ਜਾਊਗਾ। ਲੇਕਿਨ ਇਹ ਵਾਅਦੇ ਕਰਨੇ ਸਰਕਾਰ ਦੀ ਕਮਜ਼ੋਰੀ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਐਕਸ਼ਨ ਜਿਹੜਾ ਨਾ, that is very important. If you will be put up the action in the society, so at that time you should be aware. ਮੈਂ ਕੀ ਕਹਿਣਾ ਹੁੰਦਾ ਕਿ ਇੱਕ ਸ਼ਹਿਰ ਹੈ, ਉਸ ਦੇ ਵਿੱਚ ਐਮਸੀ ਖੜੇ ਹੁੰਦੇ ਨੇ, ਚਾਹੇ ਉਹ 15 ਨੇ, 25 ਨੇ, 50 ਨੇ, 100 ਹੈ, ਤਾਂ ਵਾਰਡ ਵਾਈਜ਼ ਜਦੋਂ ਤੁਸੀਂ ਐਮਸੀਆਂ ਦੀ ਇੱਕ ਟੀਮ ਬਣਾਈ ਜਾਊਗੀ ਤਾਂ ਸਰਕਾਰ ਉੱਥੇ ਕੀ ਕਰ ਸਕਦੀ ਹੈ? ਕੁਝ ਵੀ ਨਾ ਕਰੇ, ਸਾਰੇ ਐਮਸੀਆਂ ਨੂੰ ਮਹੀਨੇ ਦੇ ਵਿੱਚ ਦੋ ਮੀਟਿੰਗਾਂ ਐਸੀਆਂ ਹੋਣੀਆਂ ਚਾਹੀਦੀਆਂ ਕਿ ਆਪਣੇ ਆਪਣੇ ਵਾਰਡ ਦੇ ਵਿੱਚ ਤੁਸੀਂ ਇਕੱਠੇ ਹੋਵੋ, ਤੁਸੀਂ ਉਹਨਾਂ ਨੂੰ ਪ੍ਰੇਰਿਤ ਕਰੋ, ਕਿਸੇ ਬੰਦੇ ਨੂੰ ਜਿਹੜਾ ਚੰਗਾ ਕੰਮ ਕਰਦਾ ਉਹਨੂੰ ਇਨਾਮ ਦਿਓ, ਸਾਡੇ ਕੋਲੇ ਲਿਆਓ ਤਾਂ ਕਿ ਉਹ ਬੰਦਾ ਹੋਰ ਕੰਮ ਕਰ ਸਕੇ।
ਉਹਨਾਂ ਨੂੰ ਇਨਾਮ ਦੇਣ ਨਾਲ ਸਾਡੀ ਜਿਹੜੀ ਅੱਧੀ ਮੋਟੀਵੇਸ਼ਨ ਜਿਹੜੀ ਹੈ, ਉਹ ਬਹੁਤ ਜ਼ਿਆਦਾ ਹੋ ਸਕਦੀ ਹੈ।
ਵੈਸੇ ਵਾਰਡ ਲੈਵਲ ਤੇ ਇੱਕ 5 ਮੈਂਬਰੀ, 7 ਮੈਂਬਰੀ ਜਾਂ 11 ਮੈਂਬਰੀ ਕਮੇਟੀ ਵੀ ਜਾਣੀ ਕਿ ਵਾਤਾਵਰਣ ਦੇ ਲਈ ਬਣਾਈ ਜਾ ਸਕਦੀ ਆ।
ਬਿਲਕੁਲ, ਇਹ ਤਾਂ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਸਰਕਾਰ ਤੋਂ ਮੰਗ ਵੀ ਰੱਖੀ ਹੈ ਕਿ 11 ਮੈਂਬਰੀ ਕਮੇਟੀ ਜੇ ਹਰ ਵਾਰਡ ਦੇ ਵਿੱਚ ਨੋਮੀਨੇਟ ਬਾਈ ਸਰਕਾਰ ਕੀਤੀ ਜਾਵੇ, ਕਿਉਂਕਿ ਜਦੋਂ ਸਰਕਾਰ ਦਾ ਰੁਤਬਾ ਐਡਮਿਨਿਸਟ੍ਰੇਸ਼ਨ ਦਾ ਹੁੰਦਾ ਹੈ, at that time they choose and select the person those they are eligible for the social work, ਕਿਉਂਕਿ ਸਵੈ ਜਿਹੜੀ ਸੋਸ਼ਲ ਸੰਸਥਾਵਾਂ ਨੇ, ਇਹਨਾਂ ਕੋਲੇ ਇੱਕ ਤਾਂ ਸ਼ੌਕ ਹੁੰਦਾ, ਇੱਕ ਇਹ ਕੰਮ ਕਰਨ ਦੇ ਵਿੱਚ ਸਾਧਨ ਹੁੰਦਾ। ਜਿਵੇਂ ਹੁਣ ਸਾਡੇ ਇੱਥੇ ਸਟੈਪ ਔਨ ਸੁਸਾਇਟੀ ਹੈ, ਜਿਹਦੇ ਵਿੱਚ ਤੁਸੀਂ ਵੀ ਮੈਂਬਰ ਹੋ ਬਹੁਤ ਭਾਈ। ਅੱਜ ਤੁਸੀਂ ਕਿੰਨਾ ਕੰਮ ਕਰ ਰਹੇ ਹੋ, ਤੁਸੀਂ ਕਿੰਨੇ ਬੂਟੇ ਲਾਏ, ਦੇਖੋ ਕਿਸ ਤਰੀਕੇ ਦੇ ਨਾਲ ਸ਼ਹਿਰ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕੀਤੀ। ਚਾਹੇ ਪਸ਼ੂ ਪੰਛੀ ਜਾਂ ਜਦੋਂ ਉੱਥੇ ਕੋਈ ਜੀਵ ਉਹਨੂੰ ਪੱਟ ਦਿੰਦਾ ਸੀ, ਤੁਸੀਂ ਦੁਬਾਰੇ ਆ ਕੇ ਫੇਰ ਲਾਉਂਦੇ ਸੀ। ਇਹ ਕਿੱਡੀ ਮਤਲਬ ਤੁਹਾਡੀ ਜਿਹੜੀ ਐਫਰਟਸ ਨੇ, that become the strength of the society.
ਲੇਕਿਨ ਬੂਟਾ ਲਗਾਉਣ ਤੋਂ ਬਾਅਦ ਉਹਦਾ ਦੇਖਭਾਲ ਵੀ ਸਭ ਤੋਂ ਜ਼ਰੂਰੀ ਆ, ਬੂਟਾ ਲਾਉਣ ਤੋਂ ਵੀ ਜ਼ਿਆਦਾ।
So ਬਿਲਕੁਲ ਬਿਲਕੁਲ
ਵੈਸੇ ਤਾਂ ਇੱਕ ਕੰਮ ਹੋਰ ਵੀ ਹੋ ਸਕਦਾ, ਸਕੂਟਰ ਨਵਾਂ ਲੈ ਰਿਹਾ, ਉਹਨੂੰ ਕੰਮ ਏਜੰਸੀ ਨੂੰ ਚਾਹੀਦਾ ਕਿ ਉਸੇ ਟਾਈਮ ਨਾਲ ਦੋ ਬੂਟੇ ਵੀ ਦਿੱਤੇ ਜਾਣ। ਕੀ ਤੂੰ ਆਪਾਂ ਕੇਕ ਕੱਟਦੇ ਹਾਂ ਏਜੰਸੀ 'ਚ, ਆਪਾਂ ਸਕੂਟਰ ਜਾਂ ਗੱਡੀ ਨਵੀਂ ਲੈਂਦੇ ਹਾਂ, ਉਹ ਕੇਕ ਕੱਟਣ ਦੀ ਬਜਾਏ, ਉਹ ਪਾਰਟੀ ਕਰਨ ਦੀ ਬਜਾਏ ਦੋ ਬੂਟੇ ਦਿੱਤੇ ਜਾਣ, ਲੈ ਵੀ ਤੇਰੀ ਜ਼ਿੰਮੇਵਾਰੀ ਬਣ ਗਈ ਆ, ਦੋ ਬੂਟੇ ਲਾ ਕੇ ਤੂੰ ਇਹਨੂੰ ਆਪਣੀ ਪਾਲਣ ਪੋਸ਼ਣ ਕਰ, ਇਹ ਸਭ ਤੋਂ ਵੱਡੀ ਤੇਰੀ ਖੁਸ਼ੀ ਆ।
ਬਿਲਕੁਲ, ਤੁਸੀਂ ਹੁਣ ਇਹ ਗੱਲ ਕਹੀ, ਇਸ ਤੋਂ ਮੈਨੂੰ ਇੱਕ ਯਾਦ ਆਇਆ ਕਿ ਮੈਂ ਕਿਤੇ ਕਿਤਾਬ ਦੇ ਵਿੱਚ ਪੜ੍ਹਿਆ ਕਿ ਇੱਕ ਬੰਦਾ ਜਿਹੜਾ ਘਰ ਦੇ ਵਿੱਚ ਸਰਪੰਚ ਬਣਿਆ ਸੀ ਪਿੰਡ ਦੇ ਵਿੱਚ, ਉਹਨੇ ਸਭ ਤੋਂ ਪਹਿਲਾਂ ਕੰਮ ਤਾਂ ਕੀ ਕੀਤਾ ਵੀ 51 ਬੂਟੇ, ਜੇ ਪਿੰਡ ਦੇ ਵਿੱਚ ਲੜਕੀ ਦਾ ਜਨਮ ਹੁੰਦਾ ਸੀ ਤਾਂ 51 ਬੂਟੇ ਉਸ ਲੜਕੀ ਦੇ ਨਾਂ ਤੇ ਲਾਏ ਜਾਂਦੇ ਸੀ। ਜਦੋਂ ਉਹ ਲੜਕੀ ਵੱਡੀ ਹੋ ਜਾਂਦੀ ਸੀ, ਉਹਦੇ ਦਰਖਤ ਐਡੇ ਵੱਡੇ ਹੋ ਜਾਂਦੇ ਸੀ ਕਿ ਉਹਨਾਂ ਨੂੰ ਦਹੇਜ ਬਾਹਰੋਂ ਲੈਣ ਦੀ ਲੋੜ ਨਹੀਂ ਪੈਂਦੀ ਸੀ, ਉਹ 51 ਬੂਟੇ ਉਸ ਤੇ ਦਹੇਜ ਵਾਸਤੇ ਕੰਮ ਆਉਂਦੇ ਸੀ। ਮੈਂ ਅੱਜ ਕੱਲ੍ਹ ਰਾਮਬਾਗ ਦੇ ਵਿੱਚ ਜਿਹੜੇ ਘਰੇ ਅੰਬ ਜਾਂ ਜਾਮਣ ਦੇ ਹਿੱਕਾਂ ਬਚਦੀਆਂ ਸੀ, ਮੈਂ ਜਾ ਕੇ ਸਭ ਤੋਂ ਪਹਿਲਾਂ ਰਾਮਬਾਗ ਦੇ ਵਿੱਚ ਅੰਬਾਂ ਦੇ ਬੂਟੇ ਲਾਏ ਨੇ। ਪਿਛਲੇ ਸਾਲ ਸ਼ੁਰੂ ਕੀਤਾ ਸੀ, ਕਿਉਂਕਿ ਮੈਂ ਹੁਣ ਇੱਕ ਪੈਸ਼ਨ ਬਣਾ ਲਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਅੰਬਾਂ ਦੇ ਮੈਂ ਖਾਊਂਗਾ, ਮੈਂ ਉਹ ਸਾਰੇ ਕੋਸ਼ਿਸ਼ ਕਰੂੰ ਜੇ ਉਹਦੇ ਵਿੱਚੋਂ 10% ਵੀ ਅੰਬ ਹੋ ਗਏ ਤਾਂ ਉਹਦੇ ਨਾਲ you will be get the lot of fruits for the society. ਤੇ ਜੇ ਦਰਖਤ, ਕਹਿੰਦੇ ਹੁੰਦੇ ਨੇ ਕਿ ਦਰਖਤ ਇੱਕ ਐਸੀ ਚੀਜ਼ ਹੈ, ਉਹ ਕਹਿੰਦਾ दिल लगाने से अच्छा है पौधे लगाइए, वो घाव नहीं देते, कम से कम ਛਾਂ तो देंगे ਨਾ। ਸੋ ਇਹ ਹੈ ਵੀ ਜੇ ਅਸੀਂ ਦਰਖਤਾਂ ਦੀ ਛਾਂ ਲੈਣੀ ਹੈ, ਅੱਜ ਏਸੀ ਦੇਖੋ, ਹਰ ਘਰ ਦੇ ਵਿੱਚ ਏਸੀ ਚੱਲ ਰਿਹਾ, ਕਿੰਨਾ ਲੋਡ ਸਰਕਾਰ ਤੇ ਪੈ ਰਿਹਾ, ਅੱਗ ਲੱਗ ਰਹੀ ਹੈ, ਕਿਉਂਕਿ ਲੋਡ ਇੱਕ ਕਪੈਸਿਟੀ ਬੰਦੇ ਦੇ ਸਾਈਕਲ ਤੇ ਪੰਜ ਬੰਦੇ, ਤਿੰਨ ਬੰਦੇ ਬੈਠਣ ਦੀ ਹੈ। ਜੇ ਹੁਣ ਤੁਸੀਂ ਉਹ ਤੇ ਪੰਜ ਬਿਠਾਓਗੇ ਤਾਂ ਉਹਦਾ ਐਕਸੀਡੈਂਟ ਹੋਊਗਾ ਹੋਊਗਾ। ਹੁਣ ਤੁਸੀਂ ਹਰ ਕਮਰੇ ਦੇ ਵਿੱਚ ਏਸੀ ਲਾ ਲਿਆ, ਬੱਚਿਆਂ ਦੇ ਵਿੱਚ ਇੱਕ ਥਾਂ ਬੈਠਣ ਦੀ ਪ੍ਰਵਿਰਤੀ ਖਤਮ ਹੋ ਰਹੀ ਹੈ, ਕਿਉਂਕਿ that become the negligence of us ਕਿ ਅਸੀਂ ਪਰਿਵਾਰਾਂ ਨੂੰ ਇਕੱਠਾ ਨਹੀਂ ਕਰ ਸਕੇ।
ਜਿੱਥੇ ਕਿ ਅਸੀਂ ਮਾਂ-ਬਾਪ ਦੇ ਨਾਲ ਪਹਿਲਾਂ ਅਸੀਂ ਬੈਠ ਕੇ ਇੱਕ ਏਸੀ ਦੇ ਵਿੱਚ ਇੱਕ ਪਰਿਵਾਰ ਇਕੱਠਾ ਹੋ ਕੇ ਸਾਂਝਾ ਛੁੱਟੀਆਂ ਮਨਾਉਂਦਾ ਸੀ, ਗੱਲਾਂ ਮਾਰਦਾ ਸੀ, ਇਕੱਠੇ ਹੁੰਦੇ ਸੀ, ਉਹਦੇ ਨਾਲ ਖਰਚਾ ਵੀ ਘਟਦਾ ਸੀ। ਅੱਜ ਹਰ ਇੱਕ ਬੱਚੇ ਨੂੰ ਤੁਸੀਂ ਦੇਖੋ, ਇੰਨਾ ਬੁਰਾ ਹਾਲ ਹੈ ਕਿ ਹਰ ਬੱਚੇ ਨੂੰ ਏਸੀ ਆਪਣੇ ਕਮਰੇ ਦੇ ਵਿੱਚ ਚਾਹੀਦਾ ਹੈ। So that becomes a great question for us. ਅਸੀਂ ਇਸ ਨੂੰ ਸੋਚਣਾ ਪਊਗਾ ਕਿ ਸਭ ਤੋਂ ਪਹਿਲਾਂ ਅਸੀਂ ਘਰ ਤੋਂ ਸ਼ੁਰੂਆਤ ਕਰੀਏ ਕਿ ਬੱਚਿਆਂ ਨੂੰ ਇੱਕ ਕਮਰੇ ਦੇ ਵਿੱਚ ਬਿਠਾ ਕੇ, ਹਾਂ, ਜਦੋਂ ਸੌਣ ਦਾ ਟਾਈਮ ਹੁੰਦਾ ਹੈ, ਉਸ ਟਾਈਮ ਤੁਸੀਂ ਪਰਿਵਾਰ ਅੱਡ ਅੱਡ ਹੋ ਸਕਦਾ, ਲੇਕਿਨ ਇੱਕ ਥਾਂ ਤੇ ਤਾਂ ਬੈਠ ਕੇ ਅਸੀਂ ਕੰਮ ਕਰ ਸਕਦੇ ਹਾਂ, ਇਕੱਠੇ ਰੋਟੀ ਖਾ ਸਕਦੇ ਹਾਂ। ਇਸ ਨਾਲ ਨਾਲੇ ਤਾਂ ਪਰਿਵਾਰ ਦੇ ਵਿੱਚ ਪਿਆਰ ਵਧੂਗਾ, ਨਾਲੇ ਪਿਆਰ ਦੇ ਨਾਲ ਪਰਿਵਾਰ ਦਾ ਸਾਂਝ ਵੀ ਵਧੂਗੀ।
ਜਿਸ ਤਰ੍ਹਾਂ ਕਿ ਹੁਣ ਆਪਾਂ ਦੇਖ ਰਹੇ ਹਾਂ, ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਦਾ ਆਪਾਂ ਨੂੰ ਪ੍ਰਕੋਪ ਝੱਲਣਾ ਪਿਆ। ਕਈ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਪਾਣੀ ਦਾ ਲੈਵਲ ਬਹੁਤ ਨੀਚੇ ਹੋ ਗਿਆ। ਇਹਦਾ ਆਪਾਂ ਨੂੰ ਹੁਣ ਅੱਜ ਹੀ ਜੇ ਆਪਾਂ ਇਹਦੇ ਲਈ ਸੋਚ ਲਈਏ ਤਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਹੱਥ ਖੜ੍ਹੇ ਨਾ ਕਰਨੇ ਪੈਣ। ਇਸ ਲਈ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਹੁੰਗਾਰਾ ਮਾਰੀਏ।
ਦੇਖੋ, ਸੇਵ ਵਾਟਰ ਸੇਵ ਡਾਟਰ, ਇਹ ਮੇਰਾ ਕਨਸੈਪਟ ਹੈ। ਅੱਜ ਤੋਂ ਮੈਂ 5 ਸਾਲ, 7 ਸਾਲ ਪਹਿਲਾਂ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਕਿ without water no life, without daughter no wife, save water save daughter ਕਰਨਾ, ਇਸ ਤੇ ਵਿਚਾਰ ਬਹੁਤ ਜ਼ਰੂਰੀ ਹੈ। ਇੱਕ ਇੱਕ ਬੂੰਦ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਇੰਟਿਸਟਾਂ ਨੇ ਦੱਸਿਆ ਹੈ ਕਿ 17 ਸਾਲਾਂ ਤੋਂ ਬਾਅਦ ਤੁਹਾਨੂੰ ਪ੍ਰਦੂਸ਼ਣ, ਜਿਹੜਾ ਪਾਣੀ ਹੈ, ਇਹ ਇੰਨਾ ਦੂਸ਼ਿਤ ਹੋ ਚੁੱਕਿਆ ਹੈ, ਕਿਉਂਕਿ ਅੱਜ ਸਾਡੇ ਉੱਪਰ ਕੰਟਰੋਲ ਬਿਲਕੁਲ ਨਹੀਂ। ਕੈਮੀਕਲਸ ਅਸੀਂ ਇੰਨੇ ਜ਼ਿਆਦਾ ਵਰਤ ਚੁੱਕੇ ਹਾਂ। ਜੇ ਅਸੀਂ ਸਬਜ਼ੀਆਂ ਖਾਂਦੇ ਹਾਂ ਤਾਂ ਕੈਮੀਕਲਸ ਆਉਂਦੀਆਂ, ਔਰਗੈਨਿਕ ਨਹੀਂ ਹੈਗੀਆਂ। ਫਿਰ ਉਸ ਤੋਂ ਬਾਅਦ ਸਾਨੇ ਇੱਕ ਸਭ ਤੋਂ ਵੱਡੀ ਚੀਜ਼ ਦੇਖੀ ਹੈ ਕਿ ਜੇਕਰ ਸਰਕਾਰ ਆਹ ਪ੍ਰਦੂਸ਼ਣ ਜਿਹੜੀਆਂ ਪੈਦਾ ਕਰਦੇ ਨੇ ਕਿ ਵਹੀਕਲ, ਇਹਨਾਂ ਤੇ ਬਹੁਤ ਜ਼ਰੂਰੀ ਹੈ ਲਗਾਮ ਕਰਨਾ, ਕਿਉਂਕਿ ਇਹਦੇ ਨਾਲ ਕਈ ਬਿਮਾਰੀਆਂ ਦਾ ਆਗਾਜ਼ ਹੁੰਦਾ ਹੈ। ਅਸਥਮਾ ਤਾਂ ਬੱਚਿਆਂ ਨੂੰ ਹੋ ਰਿਹਾ ਹੈ, ਹਾਰਟ ਅਟੈਕ ਤਾਂ ਹੋ ਰਿਹਾ ਹੈ। ਹੈਲਥ ਦੇ ਪ੍ਰਤੀ ਸਾਨੂੰ ਕੌਨਸ਼ੀਅਸ ਹੋਣਾ ਬਹੁਤ ਜ਼ਰੂਰੀ ਪਊਗਾ। ਚਾਰ ਚੀਜ਼ਾਂ ਮੈਂ ਜੀਵਨ ਦੇ ਵਿੱਚ ਕਹਿਣਾ ਹੁੰਦਾ ਕਿ ਇਹਨਾਂ ਤੇ ਕੰਮ ਕਰੋ। ਸਭ ਤੋਂ ਪਹਿਲਾਂ ਹੈਲਥ, ਦੂਜੇ ਨੰਬਰ ਤੇ ਵੈਲਥ, ਤੀਜੇ ਨੰਬਰ ਤੇ ਐਜੂਕੇਸ਼ਨ, ਚੌਥੇ ਨੰਬਰ ਤੇ ਚੰਗੀ ਸੋਚ। ਮਾੜੀ ਸੋਚ ਪੈਰ ਦੀ ਮੋਚ ਤੁਹਾਨੂੰ ਅੱਗੇ ਵਧਣ ਨਹੀਂ ਦਿੰਦੀ। ਮਾੜੀ ਸੋਚ ਨੂੰ ਦੂਰ ਕਰਨਾ ਜ਼ਰੂਰੀ ਹੈ। Health is a wealth. ਸਭ ਤੋਂ ਵੱਡਾ ਖਜ਼ਾਨਾ ਹੈ ਜੀਵਨ ਦੇ ਵਿੱਚ ਤਾਂ ਉਹ ਸਿਹਤ ਹੈ। ਸਿਹਤ ਜਿਹਦੀ ਤੰਦਰੁਸਤੀ ਹੈ, ਤਾਂ ਪ੍ਰਮਾਤਮਾ ਨੇ ਜਿਹਨੂੰ ਤੰਦਰੁਸਤੀ ਦੇਤੀ ਤਾਂ ਸਭ ਕੁਝ ਦੇਤਾ।
ਚੰਗੀ ਸਿਹਤ ਵੀ ਇੱਕ ਆਪਣੇ ਆਪ 'ਚ ਬਹੁਤ ਵੱਡਾ ਖਜ਼ਾਨਾ।
ਬਿਲਕੁਲ, ਤੁਸੀਂ ਵਰਮਾ ਜੀ ਇਹ ਸਹੀ ਗੱਲ ਕਹੀ ਹੈ ਕਿ ਜਿਹੜੇ ਬੰਦਿਆਂ ਦੇ ਪਰਿਵਾਰਾਂ ਦੇ ਵਿੱਚ ਸਹੀ ਸਿਹਤ ਪਾਈ ਜਾਂਦੀ ਹੈ, ਉਹ ਸਭ ਤੋਂ ਵੱਡਾ ਅਨਮੋਲ ਖਜ਼ਾਨਾ ਲੈ ਕੇ ਚੱਲਦੇ ਨੇ। ਬਾਕੀ ਅਸੀਂ ਪੈਸਾ ਬਚਾਉਣਾ ਸਿੱਖੀਏ, ਸੇਵਿੰਗ ਦਾ ਆਧਾਰ ਇਹ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਿਖਾਉਣਾ ਚਾਹੀਦਾ ਹੈ। ਮੈਂ ਇਸ ਨੂੰ ਇੱਕ ਟੁਕੜਾ ਤੋੜਨਾ ਬੜਾ ਸੌਖਾ ਹੈ। ਉਹ ਕਿਸ ਤਰ੍ਹਾਂ ਟੁੱਟਦਾ ਹੈ ਕਿ ਇੱਕ ਰੋਟੀ ਖਾਂਦੇ ਹੋ ਤੁਸੀਂ, ਟੁਕੜਾ ਦੋ, ਜਦੋਂ ਤੁਸੀਂ ਪੀਪਾ ਭਰੋਗੇ ਤਾਂ ਸਾਲ ਬਾਅਦ ਦੇਖੋਗੇ ਤੁਹਾਡਾ ਪੀਪਾ ਭਰਿਆ ਹੋਊਗਾ।
ਸੋ ਜਿਹੜਾ ਬੂੰਦ ਬੂੰਦ ਅਸੀਂ ਪਾਣੀ ਦਾ ਬਚਾਉਂਦੇ ਆ, that becomes a useful for our nation. ਸਾਡਾ ਜਿਹੜਾ ਇਸ ਟਾਈਮ ਸਮਾਜ ਹੈ, ਇਸ ਨੂੰ ਪਾਣੀ ਦੀ ਜ਼ਰੂਰਤ ਹੈ, ਇਸ ਨੂੰ ਪੈਸੇ ਦੀ ਜ਼ਰੂਰਤ ਹੈ, ਇਸ ਨੂੰ ਲੋਕਾਂ ਦਾ ਸਟੈਂਡਰਡ ਚੱਕਣ ਦੀ ਜ਼ਰੂਰਤ ਹੈ। ਅਸੀਂ ਗਰੀਬੀ ਤਾਂ ਮਿਟਾ ਸਕਾਂਗੇ ਜੇਕਰ ਅਸੀਂ ਸਰਕਾਰਾਂ ਨੂੰ ਵੀ ਜਗਾਵਾਂਗੇ, ਨਾਲ ਅਸੀਂ ਸਵੈ ਜਿਹੜੀ ਆਰਗੇਨਾਈਜੇਸ਼ਨਸ ਨੇ ਕੰਮ ਕਰਨਾ ਚਾਹੁੰਦੀਆਂ ਨੇ। ਅਸੀਂ ਸਭ ਤੋਂ ਪਹਿਲਾਂ ਮੈਂ ਸਰਕਾਰ ਤੋਂ ਮੰਗ ਇਹੀ ਕਰੂੰਗਾ, ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰਨਾ ਚਾਹੁੰਦੀਆਂ, ਸਰਕਾਰ ਇੱਕ ਆਰਗੇਨਾਈਜੇਸ਼ਨ ਨੂੰ ਬੁਲਾਵੇ, ਉਹਨਾਂ ਦੀਆਂ ਮੀਟਿੰਗਸ ਕਰਾਵੇ ਤੇ ਮੀਟਿੰਗ ਕਰਾ ਕੇ ਉਹਨਾਂ ਦੇ ਨੋਮੀਨੇਟ ਕਰੇ ਵੀ ਅਸੀਂ ਇਹ ਫੰਡ ਤੁਹਾਨੂੰ ਦਵਾਂਗੇ, ਤੁਸੀਂ ਆਪਣੇ ਇਹ ਦਾਇਰੇ ਦੇ ਵਿੱਚ ਲਾਓ, ਆਪਣੇ ਏਰੀਆ ਦੇ ਵਿੱਚ ਲਾਓ। ਤੁਸੀਂ ਯਕੀਨ ਕਰੋਗੇ, ਕਿਉਂ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਸੁਧਾਰ ਹੋਊਗਾ? Impossible word in the dictionary of fool. Everything is possible, just to concentrate and given the strength to your mind. ਤੁਸੀਂ ਆਪਣੇ ਮਨ ਨੂੰ ਸਟਰੋਂਗ ਕਰੋ। ਕੀ ਕਹਿਣਗੇ ਲੋਕ ਸਭ ਤੋਂ ਵੱਡਾ ਰੋਗ। ਰੋਗ ਤਾਂ ਉਦੋਂ ਹੁੰਦਾ ਹੈ ਜਦੋਂ ਤੁਸੀਂ ਨੈਗੇਟਿਵਿਟੀ ਗੱਲਾਂ ਕਰਨੀਆਂ ਸ਼ੁਰੂ ਕਰਦੇ ਹੋ। ਤੁਸੀਂ ਕੰਮ ਕਰਕੇ ਦਿਖਾਓ। ਤੁਸੀਂ ਉਹਨਾਂ ਬੰਦਿਆਂ ਨੂੰ ਦੇਖੋ ਜਿਹੜੇ ਰਾਸ਼ਟਰਪਤੀ ਤੋਂ ਅਵਾਰਡ ਲੈਂਦੇ ਨੇ। ਮੈਂ ਜਦੋਂ ਦੇਖਦਾ ਰਾਸ਼ਟਰਪਤੀ ਤੋਂ ਪਦਮ ਸ਼੍ਰੀ ਅਵਾਰਡ ਉਹਨਾਂ ਬੰਦਿਆਂ ਨੂੰ ਮਿਲਿਆ ਜਿਹੜੀਆਂ ਮਤਲਬ ਘਰਾਂ ਦੇ ਵਿੱਚ ਅਨਪੜ੍ਹ ਨੇ, ਉਹਨਾਂ ਨੇ ਦਰਖਤ ਲਾਏ, ਕਰੋੜਾਂ ਦਰਖਤ ਲਾ ਕੇ ਅੱਜ ਉਹ ਜੰਗਲ ਹਰੇ ਭਰੇ ਕਰਤੇ। ਫਿਰ ਉਹਨਾਂ ਲੋਕਾਂ ਨੇ ਪਰਿਵਾਰਾਂ ਨੂੰ, ਗਰੀਬ ਪਰਿਵਾਰਾਂ ਨੂੰ ਇੰਨੀ ਸਪੋਰਟ ਦਿੱਤੀ ਕਿ ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ। ਦੇਖੋ, ਜਿਸ ਪਰਿਵਾਰ ਦੇ ਵਿੱਚ ਸਟੇਬਿਲਿਟੀ ਹੈ, ਤੁਸੀਂ ਉਹਨੂੰ ਰਾਸ਼ਨ ਨਾ ਦਿਓ, ਉਹਨੂੰ ਰੁਜ਼ਗਾਰ ਦਿਓ। ਰੁਜ਼ਗਾਰ ਦੇਣ ਨਾਲ ਕੀ ਹੈ? ਜੇ ਇੱਕ ਬੰਦੇ ਨੂੰ ਡਰਾਈਵਰ ਬਣਾਉਂਦੇ ਆ, 500 ਰੁਪਏ ਦਿਹਾੜੀ ਲੈਂਦਾ, 30 ਦਿਨ ਦੀ ਦਿਹਾੜੀ 15,000 ਹੋ ਗਈ ਤੇ
ਉਹਦੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਹੋ ਸਕਦਾ।
ਵਧੀਆ ਹੋ ਸਕਦਾ ਹੈ।
ਕਿਉਂਕਿ ਇੱਕ ਪਰਿਵਾਰ ਜੇ ਜੀ ਕਮਾਉਂਦਾ ਤਾਂ ਚਾਰ ਜਾਂ ਤਿੰਨ ਜੀ ਨਾਲ ਵਧੀਆ ਖਾ ਸਕਦੇ।
ਬਿਲਕੁਲ। ਇਹ ਵਰਮਾ ਜੀ, ਤੁਸੀਂ ਇਹ ਜਿਹੜੀਆਂ ਗੱਲਾਂ ਕੀਤੀਆਂ ਨੇ ਬੜੀਆਂ ਸੁੰਦਰ, ਮੈਨੂੰ ਇੰਨੇ ਅੱਛੇ ਲੱਗੇ ਕਿ ਤੁਹਾਡੇ ਵਿਚਾਰ ਇੰਨੇ ਖੂਬਸੂਰਤ ਨੇ ਕਿ ਅੱਜ ਮੈਨੂੰ ਮੌਕਾ ਤੁਸੀਂ ਜਿਹੜਾ ਦਿੱਤਾ, ਤੁਹਾਡੇ ਇਸ ਚੈਨਲ ਨੇ ਮੌਕਾ ਦਿੱਤਾ, ਮੈਂ ਬਹੁਤ ਸਲਾਮ ਕਰਦਾ, ਸ਼ੁਕਰਗੁਜ਼ਾਰ ਕਰਦਾ ਕਿ ਅੱਜ ਮੈਨੂੰ ਆਪਣੇ ਦਿਲ ਦੀਆਂ ਗੱਲਾਂ ਕਰਨ ਦਾ, ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਮੈਨੂੰ ਪਿੱਛੇ ਜਿਹੇ ਕੈਨੇਡਾ ਦੇ ਵਿੱਚ ਅੰਟੋਰੀਓ ਕਲੱਬ ਵਾਲਿਆਂ ਨੇ ਮੈਨੂੰ ਸਨਮਾਨਿਤ ਕੀਤਾ ਕਿ ਮੇਰੀਆਂ ਤਿੰਨ ਪੋਇਮਾਂ ਉਹਨਾਂ ਨੇ ਆਨਲਾਈਨ ਸਾਰੇ ਵਰਲਡ ਦੇ ਵਿੱਚ ਕੀਤੀਆਂ। ਉਹ ਇਸ ਤਰ੍ਹਾਂ ਦੀ ਖੁਸ਼ੀ ਇੱਕ ਧੂਰੀ ਵਾਲਿਆਂ ਨੂੰ ਮਿਲੇ ਕਿ ਧੂਰੀ ਦਾ ਨਾਮ ਅਸੀਂ ਵਰਲਡ ਦੇ ਵਿੱਚ। ਮੈਂ ਹੁਣ ਤੁਹਾਡੇ ਨਾਲ ਇੱਕ, ਵਰਮਾ ਜੀ, ਮੈਂ ਪੋਇਮ ਲਿਖੀ ਹੈ, ਬੇਟੀ ਤੇ ਰੁੱਖ ਦਿੰਦੇ ਨੇ ਸੁੱਖ। ਮੈਂ ਤੁਹਾਡੇ ਨਾਲ ਪੜ੍ਹਨੀ ਚਾਹੁੰਦਾ ਕਿ ਲੋਕੋ, ਮੈਂ ਹਾਂ ਇੱਕ ਰੁੱਖ, ਦਿੰਦਾ ਹਾਂ ਸੈਂਕੜੇ ਸੁੱਖ। ਲੋਕਾਂ, ਪਸ਼ੂਆਂ, ਪੰਛੀਆਂ ਦੀ ਸਦਾ ਮਿਟਾਉਂਦਾ ਹਾਂ ਮੈਂ ਭੁੱਖ। ਦੇਵਾਂ ਧਰਤੀ ਤੇ ਜੀਣ ਲਈ ਆਕਸੀਜਨ ਦਾ ਭੰਡਾਰ, ਰੁੱਖਾਂ ਨਾਲ ਹੀ ਲੋਕਾਂ ਤੇ ਪਸ਼ੂਆਂ ਦਾ ਹੁੰਦਾ ਜੀਵਨ ਸਾਕਾਰ।
ਬੇਟੀਆਂ ਤੇ ਵਨ ਸਭ ਤੋਂ ਬੜਾ ਦੁਨੀਆ ਦਾ ਹੈ ਧਨ, ਦੇਣ ਦੁਨੀਆ ਨੂੰ ਫਲ, ਹਰ ਔਕੜ ਦਾ ਹੱਲ। ਰੁੱਖਾਂ ਦੀ ਹੋਂਦ ਨਾ ਮਿਟਾਓ, ਫਲ ਜੇ ਜੀਵਨ ਦਾ ਲੈਣਾ, ਔਖਾ ਹੋ ਜਾਊ ਨਹੀਂ ਤਾਂ ਗਰਮੀ ਸਰਦੀ ਦਾ ਸਹਿਣਾ। ਆਓ ਰਲ ਮਿਲ ਕੇ ਧਰਤੀ ਦਾ ਕਰੀਏ ਰੁੱਖਾਂ ਨਾਲ ਸ਼ਿੰਗਾਰ, ਲਾਈਏ ਬਿਨਾਂ ਰੁੱਖ ਗਿਣੇ ਰੁੱਖ, ਜੱਗ ਲਈ ਹੋਵੇਗਾ ਉਪਕਾਰ। ਬੂਟੇ ਲਾਈਏ, ਪਾਣੀ ਪਾਈਏ ਤੇ ਕਰੀਏ ਇਹਨਾਂ ਦੀ ਸੰਭਾਲ, ਧੀਆਂ ਕੁੱਖ 'ਚ ਬਚਾਈਏ ਤੇ ਅਸ਼ੋਕ ਭੰਡਾਰੀ ਪੜ੍ਹਾਈਏ ਹਰ ਹਾਲ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਪੁਆਇੰਟ ਸਾਂਝੀ ਕੀਤੀ ਹੈ ਕਿ ਰੁੱਖ ਦਿੰਦੇ ਸੁੱਖ, ਹਜ਼ਾਰਾਂ ਜੇ ਰੁੱਖ ਲਾਏ ਹੋਣਗੇ ਤਾਂ ਜਿਹੜੇ ਅੱਜ ਸਾਡੇ ਉੱਪਰ ਵਿਪਤਾ ਆਈ ਹੈ, ਆਕਸੀਜਨ ਦੇਖੋ, ਲੋਕਡਾਊਨ ਦੇ ਵਿੱਚ ਕਿੰਨੀ ਆਕਸੀਜਨ ਘਟ ਗਈ ਸੀਗੀ, ਕਿੰਨੇ ਬੰਦਿਆਂ ਦਾ ਜਿਹੜਾ ਅੰਤ, ਉਹਨਾਂ ਨੇ ਕਿੰਨੀ ਜਰਨੀ ਕਰਨੀ ਸੀਗੀ, 30 40 ਸਾਲ ਦੀ, 45 ਸਾਲ ਦੀ ਉਮਰ ਦੇ ਵਿੱਚ ਉਹ ਸਾਡੇ ਤੋਂ ਵਿਛੋੜਾ ਕਰਕੇ ਚਲੇ ਗਏ। ਇਹ ਸਾਡੇ ਲਈ ਬੜੀ ਦੁਖਦਾਈ ਗੱਲ ਹੈ। ਸੋ ਵਰਮਾ ਜੀ, ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ ਕਿ ਸਰਕਾਰਾਂ ਨੂੰ ਆਪਣੇ ਛੋਟੇ ਛੋਟੇ ਲੈਵਲ ਤੋਂ ਉੱਠਣਾ ਚਾਹੀਦਾ ਹੈ, ਆਪਣੇ ਜਿਹੜੇ ਸੁਜੈਸ਼ਨ ਨੇ ਵੱਡੇ ਲੈਵਲ ਤੱਕ ਬਣਾਉਣ। ਜੇ ਸਰਕਾਰ ਨੇ ਉੱਪਰਲਾ ਫਰਮਾਨ ਜਾਰੀ ਕੀਤਾ ਤਾਂ ਉਹ ਥੱਲੇ ਤੱਕ ਪਹੁੰਚੇ। ਅੱਜ ਦੇਖੋ, ਤੁਹਾਡਾ ਆਪਣੇ ਧੂਰੀ ਦੇ ਵਿੱਚ ਸੂਆ ਬੰਦ ਕਰਤਾ। ਇਹ ਬੰਦ ਕਰਨ ਨਾਲ ਤੁਸੀਂ ਦੇਖੋ ਵੀ ਪ੍ਰਦੂਸ਼ਣ ਕਿੰਨਾ ਘਟਿਆ। ਨਹੀਂ ਲੋਕ ਕੀ ਕਰਦੇ ਸੀ, ਘਰਾਂ ਦਾ ਕੂੜਾ ਚੱਕ ਕੇ ਨਾਲੇ ਦੇ ਵਿੱਚ ਇਸ
ਡਸਟਬਿਨ ਹੀ ਬਣਾਇਆ ਹੋਇਆ ਸੀਗਾ।
ਬਸ ਡਸਟਬਿਨ ਬਣਾਇਆ ਸੀ। ਦੇਖੋ ਕਿੰਨੀ ਦੁਖਦਾਈ ਗੱਲ ਸੀ, ਕਿਉਂਕਿ ਤੁਸੀਂ ਤਾਂ ਪ੍ਰੈਕਟੀਕਲੀ ਦੇਖਿਆ ਵੀ ਇਹ ਡਸਟਬਿਨ ਲੋਕਾਂ ਨੇ ਇਹ ਨਹੀਂ ਸੋਚਦੇ ਸੀ ਵੀ ਅਸੀਂ ਵੀ ਆਪਣੇ ਸ਼ਹਿਰ ਨੂੰ ਕੈਨੇਡਾ ਜਾਂ ਇੰਗਲੈਂਡ। ਮੈਂ ਹੁਣ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, I always think like that ਕਿ I am living in Canada ਜਾਂ ਅਮਰੀਕਾ। ਉੱਥੇ ਮੈਂ ਕੀ ਕਰਦਾ ਹੁੰਦਾ, ਮੈਂ ਜੇ ਚਾਹ ਦਾ ਕੱਪ ਕਰਨਾ ਤਾਂ ਆਪਣੀ ਬਾਲਕੋਨੀ 'ਚ ਬੈਠਦਾ, ਜਿਹਨੂੰ ਮੈਂ ਸਾਫ਼ ਸੁਥਰਾ ਬਣਾਇਆ ਵੀ ਤਾਂ ਕਿ ਸਾਡਾ ਘਰ ਇੰਨਾ ਸਵਰਗ ਹੋਣਾ ਚਾਹੀਦਾ ਕਿ ਅਸੀਂ ਬਾਹਰ ਜਾ ਕੇ 5000 ਰੁਪਈਆ ਰਾਤ ਦਾ, ਅਸੀਂ ਜਿਹੜੇ ਚੰਗੇ ਚੰਗੇ ਕੱਪ ਦੂਸਰੇ ਮਹਿਮਾਨਾਂ ਵਾਸਤੇ ਰੱਖਿਆ, ਕਿਉਂ ਨਾ ਅਸੀਂ ਆਪਣੇ ਵਾਸਤੇ ਰੱਖੀਏ? ਅਸੀਂ ਆਪਣੇ ਕੱਪੜੇ ਸਾਫ਼ ਸੁਥਰੇ ਰੱਖੀਏ, ਆਪਣੇ ਆਉਣ ਵਾਲੇ ਬੱਚਿਆਂ ਨੂੰ ਸਾਫ਼ ਸੁਥਰਾ ਕਰੀਏ ਤੇ
ਉਹਨਾਂ ਨੂੰ ਵਧੀਆ ਇੱਕ ਐਨਵਾਇਰਮੈਂਟ ਦਿਆ ਜਾਵੇ ਤਾਂ ਕਿ ਉਹਨਾਂ ਨੂੰ ਬਹੁਤ ਖੁਸ਼ੀ ਤੇ ਵਧੀਆ ਫੀਲਿੰਗ ਮਹਿਸੂਸ ਹੋਵੇ।
ਬਿਲਕੁਲ। ਇੱਕ ਮੈਂ ਗੱਲ ਹੋਰ ਤੁਹਾਡੇ ਜਰੀਏ ਚੈਨਲ ਦੇ ਕਹਿਣਾ ਚਾਹੁੰਦਾ ਕਿ ਜਿਹੜਾ ਅੱਜ ਡਰਾਈਵਿੰਗ ਦੇ ਵਿੱਚ ਐਕਸੀਡੈਂਟ ਹੋ ਰਹੇ ਨੇ, ਇੱਕ ਤਾਂ ਬੱਚੇ ਨਸ਼ੇ ਤੋਂ, ਮੈਂ ਕਿਰਪਾ ਇਹ ਗੱਲ ਐਡਮਿਨਿਸਟ੍ਰੇਸ਼ਨ ਨੂੰ ਵੀ ਕਹੂੰਗਾ ਕਿ ਇਸ ਦੇ ਪ੍ਰਤੀ ਕੈਂਪ ਲਾਏ ਜਾਣ। ਨਸ਼ਾ ਜਿਹੜਾ ਘਰ ਘਰ ਹੋ ਚੁੱਕਿਆ, ਇਹ ਕਿਉਂ ਹੋਇਆ? ਕਿਉਂਕਿ ਜੇ ਬੱਚਿਆਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ, ਉਹਨਾਂ ਤੇ ਕੰਟਰੋਲ ਨਹੀਂ ਰਿਹਾ, ਇਸ ਕਰਕੇ ਬੱਚੇ ਨਸ਼ੇ ਦੇ ਪ੍ਰਤੀ ਲਗਾਵ ਲੱਗਣ ਲੱਗ ਗਏ। ਨੰਬਰ 2, ਜਦੋਂ ਕੋਈ ਬੱਚਾ ਗੱਡੀ ਸਿੱਖਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦਾ ਜਿਹੜਾ ਗੁਰੂ ਹੈ ਉਸ ਤੋਂ ਪ੍ਰਣ ਲਵੇ ਕਿ ਤੈਨੇ 80 ਤੋਂ ਵੱਧ ਇਹ ਗੱਡੀ ਚਲਾਣੀ ਨਹੀਂ, ਕਿਉਂਕਿ ਤੂੰ ਸਾਡੇ ਲਈ ਅਨਮੋਲ ਰਤਨ ਹੈ। ਇੱਕ ਘਰ ਦਾ ਇਕੱਲਾ ਬੱਚਾ ਜਦੋਂ ਚਲਾ ਜਾਂਦਾ ਹੈ ਤੇ ਪੰਜ ਬੱਚੇ ਜਦੋਂ ਕਿਸੇ ਪੰਜ ਪਰਿਵਾਰਾਂ ਦੇ ਚਲੇ ਜਾਂਦੇ ਨੇ, ਸਾਡੇ ਲਈ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਹੁੰਦੀ ਹੈ। ਸੋ ਇਹ ਲਫ਼ਜ਼ਾਂ ਨਾਲ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਇਹ ਜਿਹੜਾ ਤੁਸੀਂ ਮੈਸੇਜ ਹੈ ਨਾ, ਘਰ ਘਰ ਪਹੁੰਚਾਓ।
ਆਪਣਾ ਕਹਿੰਦੇ ਆਪਣਾ ਆਪਣਾ ਕੂੜਾ, ਆਪਣਾ ਆਪਣਾ ਡਸਟਬਿਨ ਲਗਾਓ, ਆਪਣਾ ਆਪਣਾ ਕੂੜਾ ਡਸਟਬਿਨ ਦੇ ਵਿੱਚ ਪਾਓ, ਤਾਂ ਸ਼ਹਿਰ ਨੂੰ ਸੁੰਦਰ ਬਣਾਓ। ਸਭ ਤੋਂ ਵੱਡਾ ਫੰਡਾਮੈਂਟਲ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਭੰਡਾਰੀ ਸਾਹਿਬ। ਇਹ ਸਨ ਅਸ਼ੋਕ ਭੰਡਾਰੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਵਾਤਾਵਰਣ ਸੰਬੰਧੀ, ਨਸ਼ੇ ਸੰਬੰਧੀ ਤੇ ਬੱਚਿਆਂ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਚੰਗੀ ਸਿੱਖਿਆ ਕਿਵੇਂ ਦਿੱਤੀ ਜਾਵੇ। ਨਵੇਂ ਐਪੀਸੋਡ ਦੇ ਵਿੱਚ ਨਵੇਂ ਮਹਿਮਾਨ ਦੇ ਨਾਲ ਮੁਲਾਕਾਤ ਵਿੱਚ ਫਿਰ ਮਿਲਾਂਗੇ। ਹੁਣ ਸਾਨੂੰ ਦਿਓ ਇਜਾਜ਼ਤ।
Thank you very.